Welcome ਹੈ ਜੀ Sandhu dairy farm Moga ਦੇ ਵਿੱਚ। ਤੇ ਅੱਜ ਆਪਣਾ ਨੂਰਾ ਪੁੱਤ ਬੈਠਾ, ਐਨ ਘੂਕ ਸੁੱਤਾ ਹੀ, ਹੁਣ ਉੱਠ ਗਿਆ। ਹੈਲੋ, ਕਿਵੇਂ ਆ ਨੂਰੇ? ਇੱਧਰ ਵੇਖ। ਤੇ ਕਾਫੀ ਦਿਨਾਂ ਬਾਅਦ ਅੱਜ ਵੀ ਵੀਡੀਓ ਬਣਾਉਣ ਲੱਗੇ ਸੀ, ਕਿਉਂਕਿ ਯਾਰ ਪਸ਼ੂ ਪਸ਼ੂ ਐਤਕੀ ਵਿੱਚ ਵਾਹਵਾ ਢਿੱਲੇ ਹੋ ਗਏ, ਬਹੁਤ ਨੁਕਸਾਨ ਹੋਇਆ ਐਤਕੀ ਪਸ਼ੂਆਂ ਦਾ। ਪਤਾ ਹੀ ਨਹੀਂ ਕੀ ਗੱਲਬਾਤ ਬਣ ਜਾਂਦੀ ਹੈ। ਬਾਹਰੋਂ ਇੱਕ ਆਪਾਂ ਨੀਲੀ ਰਾਵੀ ਦੀ ਵੱਡੀ ਮੱਝ ਲੈਂਦੀ ਗੱਭਣ, ਉਹ ਬੱਚਾ ਘੁੰਮਣ ਕਰਕੇ ਉਹ ਬੱਚਾ ਡੈੱਡ ਹੋ ਗਿਆ, ਟੇਢੇ ਕੱਢਦਾ ਸੀ ਨੀਲੀ ਰਾਵੀ ਦਾ। ਇੱਕ ਆਪਣੀ ਘੋਨੀ ਮੈਂਹ ਨੀਲੀ ਰਾਵੀ ਦੀ ਹੁੰਦੀ ਸੀ, ਉਹ ਵੀ ਖਰਾਬ ਹੋ ਗਈ। ਪਸ਼ੂਆਂ ਦਾ ਵਾਹਵਾ ਨੁਕਸਾਨ ਹੋ ਗਿਆ ਐਤਕੀ, ਤਦ ਕਰਕੇ ਵੀਡੀਓ ਹਜੇ ਘੱਟ ਹੀ ਬਣਾਈ। ਤੇ ਬਾਕੀ ਹੁਣ ਦਿਨ ਲੱਗਣ ਲੱਗ ਗਏ, ਆਪਾਂ ਹੌਲੀ ਹੌਲੀ ਇਹਨਾਂ ਨੂੰ ਬਾਹਰ ਕੱਢਿਆ ਕਰਾਂਗੇ, ਫੇਰ ਆਇਆ ਕਰਨਗੀਆਂ ਆਪਣੇ ਨੂਰੇ ਦੀਆਂ ਵੀਡੀਓ। ਤੇ ਚੈਨਲ ਨੂੰ ਵੀਰੇ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਵੱਧ ਤੋਂ ਵੱਧ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤੇ ਵਿੱਚ ਹੁਣ ਆਪਾਂ ਬਈ ਸੇਲ ਪਰਚੇਸ ਵਾਲੇ ਪਸ਼ੂਆਂ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਉਹ ਵੀ ਕੋਈ ਵੀਰ ਦੀ ਡਿਮਾਂਡ ਸੀ ਵੀ ਸੇਲ ਪਰਚੇਸ ਵਾਲੇ ਪਸ਼ੂ ਵੀ ਲੈ ਕੇ ਆਇਆ ਕਰੋ। ਆਪਣੇ ਵੀਰੇ ਸੇਲ ਪਰਚੇਸ ਦਾ ਵੀ ਕੰਮ ਆ, ਤੇ ਉਹ ਵੀ ਆਪਣੇ ਕੋਲ ਪਸ਼ੂ ਆਉਂਦੇ ਹੀ ਰਹਿੰਦੇ ਆ ਰੂਟੀਨ ਨਾਲ। ਤੇ ਥੋੜ੍ਹਾ ਟਾਈਮ ਲੱਗਣ ਕਰਕੇ ਨਹੀਂ ਵੀਡੀਓ ਬਣਾਉਂਦੇ, ਤੇ ਹੁਣ ਵੀਡੀਓ ਬਣਾ ਕੇ ਆਪਾਂ ਪਾਇਆ ਕਰਾਂਗੇ ਨੈੱਟ 'ਤੇ ਉਹਨਾਂ ਦੀ ਵੀ, ਤੇ ਉੱਥੇ ਜਾ ਕੇ ਤੁਸੀਂ ਉਹ ਵੀਡੀਓ ਚੈੱਕ ਕਰ ਲਿਆ ਕਰਿਓ ਜੀ। ਤੇ ਸ਼ਾਰਟਸ ਤਾਂ ਮੈਂ ਪਾਉਂਦਾ ਹੀ ਰਹਿੰਦਾ ਵਾਂ ਵਿਕਰੀ ਵਾਲੇ ਪਸ਼ੂਆਂ ਦੇ। ਤੇ ਬਾਕੀ ਚੈਨਲ ਆਪਣੇ Sandhu dairy farm Moga channel ਆਪਣਾ ਨਾਮ ਆ, ਤੇ ਇਹਨੂੰ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤੇ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਰੇ। ਤੇ ਬਾਕੀ ਸ਼ੌਂਕ ਆਪਾਂ ਨੂੰ ਨੀਲੀ ਰਾਵੀ ਦਾ, ਸੋ ਜਿਹੜੇ ਨੀਲੀ ਰਾਵੀ ਨੂੰ ਜ਼ਿਆਦਾ ਪਿਆਰ ਕਰਦੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਕਿੱਦਾਂ ਲੱਗੀ ਉਹ ਵੀ ਦੱਸਿਓ। ਧੰਨਵਾਦ।